चोरियां बढ़ी जा रही हैं सर, चोरियां घट नहीं हो रही, बढ़ी जा रही हैं सर। मंदिर में चोरी हुआ, फिर उसके बाद में प्लेटा चोरी हो गया, उसके बाद हमारे साथ इतनी तगड़ी वारदात हुई सर, आपके सामने में हमारे पास सीसीटीवी कैमरा लगा हुआ है, हमारे पास टोटली सबूत है सर। तो हमारे गाड़ी के साथ में धक्का हो रहा था, मतलब संगड़ी तोड़ने के लिए, वो संगड़ी तोड़ तो ले गए सर। हम लोग अंदर से आवाज़ मार रहे, भाई गाड़ी हमारी बचाओ। हम अपने गवांडियों को फ़ोन किए तो हमारे गवांडिया मौके पे आ गए, वो आए, वो लोग बंदे सारे भाग निकले यहाँ से।
ਉਹਦਾ ਇੱਕ ਗੱਡੀ ਲੈਣ ਆਏ ਸੀ, ਉਹਦੇ ਪੌੜੀ ਮਗਰੋਂ ਲਾ ਕੇ ਨਾ ਤੋੜ ਕੇ ਉਹਦੇ ਬੈਕ ਸਾਈਡ ਤੇ ਪੌੜੀ ਲੱਗੀ ਆ।
ਜੀ। ਜੀ।
ਬੈਕ ਸਾਈਡ ਤੋਂ ਪੌੜੀ ਉਹਨਾਂ ਨੇ ਤੋੜੀ ਤੇ ਲੱਗੇ ਚੜਨ, ਪੌੜੀ ਵਿਗੜੀ, ਉਹ ਟੁੱਟ ਗਈ ਲੋਹੇ ਦੀ।
ਜੀ।
ਮੁੜ ਕੇ ਇਹਨਾਂ ਨੇ ਗੱਡੀ ਥੱਲੇ ਸਟਾਰਟ ਕੀਤੀ।
ਜੀ।
बस सर ਗੱਡੀ मेरी सर परमात्मा की शुक्र है, मेरी ਗੱਡੀ आगे जाके फंस गई तो बच गई, नहीं तो मेरी ਗੱਡੀ से ना फंसती तो मेरी ਗੱਡੀ सर आज मेरे पास ना होती। सर प्रशासन ने जो हमारा नुकसान हुआ, हमारे साथ जो वारदात हुआ, आगे किसी के साथ ना हो सर।
ਸਾਡੇ ਪਹਿਲਾਂ ਕੋਈ ਆਉਂਦਾ ਸੀ, ਸਾਡੀ ਉਹਦੇ ਨਾਲ ਤੇ ਕੋਈ ਲਾਗ ਡਾਟ ਹੈਗੀ, ਕਹਿੰਦਾ ਉਹਦੀ ਤੇ ਕੈਮਰੇ ਦੇ ਵਿੱਚ ਫੁਟੇਜ ਨਹੀਂ ਆਈ, ਕਹਿੰਦਾ ਦੂਜਾ ਹੀ ਆ, ਜਿਹੜੀ ਫੁਟੇਜ ਆ ਰਹੀ ਉਹ ਹੋਰ ਕੋਈ ਆਦਮੀ।
अभी तक तो कुछ नहीं हुआ सर। एक महीना पहले भी हुआ था, यहाँ पे एक बंदे को दो तीन आदमी चाकू मार के गया 1 बजे दोपहर में। पीछे पेड़ है, उसके पास बंदे को मार के गया। हमारे ही कॉलोनी का बंदा था, उसको मार के गया।
फिर हमने उसी टाइम में मतलब मेहरबान थाना हमारा लगता है, वहाँ पे हमने फ़ोन किया तो उन्होंने वो अपना 112 पे उन्होंने हमें कोई नंबर से फ़ोन आया, कहते सर हम सुबह में आएंगे। तो सुबह वाले बंदे आगे कहते हैं आप नाइट वाले बंदे से जाके मिलो। मतलब यहाँ पे सर हम लोग की कोई सुनवाई नहीं है।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਵਿੱਚ ਮੌਜੂਦ ਹਾਂ। Ludhiana ਦੇ ਵਿੱਚ ਚੋਰੀ ਦੀ ਵਾਰਦਾਤਾਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਨੇ। ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਦੱਸਦੇ ਕਿ ਚੋਰੀਆਂ ਜਿਹੜੀਆਂ ਨੇ ਲਗਾਤਾਰ ਵਧ ਰਹੀਆਂ ਨੇ। ਦਿਨ ਪਰ ਦਿਨ ਚੋਰੀ ਕਰ, ਵਾਰਦਾਤ ਕਰ ਚੋਰ ਜਿਹੜੇ ਨੇ ਰਫੂ ਚੱਕਰ ਹੋ ਜਾਂਦੇ ਨੇ। Ludhiana ਦੇ ਪੰਜਾਬੀ ਬਾਗ ਦੇ ਵਿੱਚ ਮੌਜੂਦ ਆ, ਨਿਊ ਪੰਜਾਬੀ ਬਾਗ ਲక్ష్ਮੀ ਨਗਰ ਦੇ ਵਿੱਚ, ਜਿੱਥੇ ਦੱਸਦੇ ਕਿ ਇੱਕ ਮਾਮਲਾ ਸਾਹਮਣੇ ਆਇਆ। ਚੋਰਾਂ ਨੇ ਬੜੇ ਹੀ ਜ਼ਿਆਦਾ ਉਹਨਾਂ ਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤੀ। ਚੋਰਾਂ ਨੇ ਜਿਹੜੇ ਹੌਸਲੇ ਸੀਗੇ ਉਹ ਕਾਫੀ ਬੁਲੰਦ ਸੀਗੇ। ਉਹਨਾਂ ਵੱਲੋਂ ਇਸ ਇਲਾਕੇ ਦੇ ਵਿੱਚ ਪਹੁੰਚਦੇ ਨੇ, ਉਸ ਤੋਂ ਬਾਅਦ ਉਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਗੱਡੀ ਦੇ ਉੱਤੇ ਸਵਾਰ ਹੁੰਦੇ ਨੇ, ਉਸ ਤੋਂ ਬਾਅਦ ਗੱਡੀ ਨੂੰ ਜਿਹੜਾ ਲੈ ਕੇ ਰਫੂ ਚੱਕਰ ਹੋਣ ਦੀ ਜਿਹੜੀ ਆ ਕੋਸ਼ਿਸ਼ ਕਰਦੇ ਨੇ। ਸੋ ਸਾਫ਼ ਤੌਰ ਤੇ ਤੁਸੀਂ ਸੀਸੀਟੀਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਚੋਰ ਇਸ ਜਗ੍ਹਾ ਦੇ ਵਿੱਚ ਆਉਂਦੇ ਨੇ, ਉਸ ਤੋਂ ਬਾਅਦ ਕਿਸ ਤਰੀਕੇ ਗੱਡੀ ਨੂੰ ਸਟਾਰਟ ਕਰਦੇ ਨੇ। ਪਰ ਉਸ ਤੋਂ ਪਹਿਲਾਂ ਇਹ ਉਹ ਘਰ ਹੈ ਜਿਸ ਘਰ ਦੇ ਵਿੱਚ ਉਹਨਾਂ ਵੱਲੋਂ ਜਿਹੜਾ ਤਾਲਾ ਲਗਾਇਆ ਜਾਂਦਾ। ਉਹਨਾਂ ਵੱਲੋਂ ਬਾਹਰੋਂ ਜਿਹੜਾ ਹੈ ਇਸ ਘਰ ਨੂੰ ਜਿਹੜਾ ਬੰਦ ਕੀਤਾ ਜਾਂਦਾ ਹੈ, ਇਸ ਦੇ ਬਾਹਰ ਕੁੰਡੀ ਲਗਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਗੱਡੀ ਦੇ ਵਿੱਚ ਬਹਿੰਦੇ ਨੇ। ਗੱਡੀ ਦੇ ਵਿੱਚ ਬਹਿ ਕੇ ਇਹ ਉਹ ਐਂਗਲ ਹੈ ਜਿਸ ਐਂਗਲ ਦੇ ਨਾਲ ਗੱਡੀ ਜਿਹੜੀ ਹੈ ਬੰਨੀ ਹੁੰਦੀ ਹੈ। ਸੋ ਉਸ ਤੋਂ ਬਾਅਦ ਇਸ ਐਂਗਲ ਦੇ ਨਾਲ ਗੱਡੀ ਜਿਹੜੀ ਹੈ ਉਹ ਬੰਨੀ ਹੁੰਦੀ ਹੈ। ਉਸ ਤੋਂ ਬਾਅਦ ਕਾਫੀ ਤੇਜ਼ ਰਫ਼ਤਾਰ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹਨਾਂ ਵੱਲੋਂ ਗੱਡੀ ਦੇ ਅੰਦਰ ਬਹਿ ਕੇ ਉਸ ਤੋਂ ਬਾਅਦ ਗੱਡੀ ਨੂੰ ਕਿਸ ਤਰੀਕੇ ਖਿੱਚਿਆ ਜਾਂਦਾ ਹੈ ਤੇ ਉਸ ਦੇ ਨਾਲ ਇਹ ਜਿਹੜਾ ਐਂਗਲ ਹੈ, ਪੌੜੀਆਂ ਦਾ ਐਂਗਲ ਹੈ ਦੂਜੇ ਦੇ ਘਰ ਦੇ ਉੱਤੇ ਚੜਨ ਵਾਲਾ, ਸੋ ਪੂਰੀ ਤਰੀਕੇ ਐਂਗਲ ਜਿਹੜਾ ਇਹ ਟੁੱਟ ਜਾਂਦਾ ਹੈ। ਸੋ ਕਿਤੇ ਨਾ ਕਿਤੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੀਗੇ ਚੋਰ, ਪਰ ਗੱਲਬਾਤ ਕਰਾਂਗੇ। ਸਾਡੇ ਨਾਲ ਜਿਹੜੇ ਓਨਰ ਮੌਜੂਦ ਨੇ ਗੱਡੀ ਦੇ, ਗੱਡੀ ਮਾਲਕ ਮੌਜੂਦ ਨੇ, ਜਾਣਕਾਰੀ ਲਵਾਂਗੇ। ਸੋ ਗੱਡੀ ਜਿਹੜੀ ਆ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਬਿਲਕੁਲ ਤਸਵੀਰ ਜਿਹੜੀ ਹੈ, ਪਰ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਹੌਸਲੇ ਜਿਹੜੇ ਨੇ ਲਗਾਤਾਰ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਬਿਲਕੁਲ ਇਹ ਜਿਹੜਾ ਤੁਸੀਂ ਇਹ ਫੜੀ ਹੈ ਸੰਗਲੀ ਹੈ, ਤਾਲਾ ਫੜਿਆ ਹੋਇਆ ਹੈ, ਇਸ ਤਾਲੇ ਦੇ ਨਾਲ ਗੱਡੀ ਨੂੰ ਬੰਨੀ ਹੋਈ ਸੀਗੀ ਇਸ ਐਂਗਲ ਦੇ ਨਾਲ?
हाँ जी, गाड़ी में बंधा हुआ था सर।
ਕੀ ਨਾਮ ਹੈ ਤੁਹਾਡਾ?
शंकर।
ਸ਼ੰਕਰ ਨਾਮ।
हाँ जी।
ਕਿਸ ਇਲਾਕੇ ਦੇ ਵਿੱਚ ਰਹਿੰਦੇ ਹੋ ਤੁਸੀਂ?
ये अपना खासी दोला में अपना महालक्ष्मी कॉलोनी है जी, ताजपुर रोड। हाँ जी।
ਕੀ ਹੋਇਆ ਸੀਗਾ ਰਾਤ?
सर, रात को हमारे पास दो बंदे आते हैं तकरीबन 1:30 बजे। वो सबसे पहले आके हमारे गेट में अपना बाहर से कुंडा लगाते हैं कि हम लोग बाहर ना निकल सकें। फिर उन्होंने बीड़ी सिगरेटा पीते हैं। फिर उसके बाद हमारे गाड़ी पास में तकरीबन आधा से पौना घंटा वो गेड़े मारते हैं। फिर उसके बाद हमारे गाड़ी का शीशा तोड़ के फिर अंदर बढ़ते हैं गाड़ी में, हमारे मतलब तहकीकात करते हैं अंदर में क्या क्या रखा हुआ है। उनको सामान कम लगा तो उन्होंने क्या किया कि जो है हमारी गाड़ी को, कोई उनके पास चाबी ऐसी थी कि उन्होंने गाड़ी स्टार्ट की, दो तीन बार आगे पीछे किया, वो नहीं हुआ। फिर उन्होंने एक बार भी पूरा रेस दे के आगे पीछे करके फिर मेरी गाड़ी सीधा संगली तोड़ के जी, वो सीधा आगे जाके मेरी गाड़ी फंस गई टोबे में जाके।
ਜੀ ਬਿਲਕੁਲ, ਦੱਸਣਾ ਚਾਹਾਂਗੇ ਕਿ ਜੇਕਰ ਇਹ ਮਾਮਲਾ ਕੈਮਰੇ ਵਿੱਚ ਨਾ ਰਿਕਾਰਡ ਹੁੰਦਾ ਤੇ ਤੁਸੀਂ ਵੀ ਯਕੀਨ ਨਹੀਂ ਕਰਨਾ ਸੀਗਾ ਕਿ ਕਿਸ ਤਰੀਕੇ ਉਹ ਜਿਹੜੇ ਆਂਦੇ ਨੇ ਚੋਰ, ਉਹਨਾਂ ਵੱਲੋਂ ਕਿਸ ਤਰੀਕੇ ਗੱਡੀ ਦੇ ਅੰਦਰ ਇੰਟਰ ਕਰਦੇ ਨੇ, ਗੱਡੀ ਦਾ ਸ਼ੀਸ਼ਾ ਤੋੜਦੇ ਨੇ। ਉਸ ਤੋਂ ਬਾਅਦ ਇੰਟਰ ਕਰਨ ਤੋਂ ਬਾਅਦ ਗੱਡੀ ਜਿਹੜੀ ਹੈ ਕਾਫੀ ਤੇਜ਼ ਰਫ਼ਤਾਰ ਉਹਨੂੰ ਇਸ ਥਾਂ ਤੋਂ ਖਿੱਚਦੇ ਨੇ। ਉਹ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕੀ ਜ਼ਿਆਦਾ ਇਸ ਇਲਾਕੇ ਦੇ ਵਿੱਚ ਉਹਨਾਂ ਵੱਲੋਂ ਜਿਹੜੀ ਦਹਿਸ਼ਤ ਪਾਈ ਗਈ ਹੈ। ਸੋ ਗੱਡੀ ਜਿਹੜੀ ਹੈ ਰਾਤ ਨੂੰ ਖੜਾਉਂਦੇ ਹੋ, ਤੁਹਾਨੂੰ ਪਤਾ ਲੱਗਦਾ ਹੈ ਕਿ ਜਦੋਂ ਚੋਰ ਆਂਦੇ ਆ?
सर, अब रात को हम लोग अपना गाड़ी में लोग टूर चलाते हैं, बस सर अब थके होते हैं, रोटी खा के सो जाते हैं। पहली बार ऐसी वारदात हुआ, बाकी तो आम चोरियां होती रहती हैं। अभी परसों सर प्लेटा चोरी हुआ मंदिर के सामने में, पिछले सर मंदिर में चोरी हो गया। मतलब कोई सर वारदात, कोई सुनवाई नहीं होती हम लोग को कानून के आगे।
ਮਤਲਬ ਇਸ ਇਲਾਕੇ ਦੇ ਵਿੱਚ ਚੋਰੀਆਂ ਲਗਾਤਾਰ ਵਧ ਰਹੀਆਂ?
हाँ जी, चोरियां बढ़ी जा रही हैं सर, चोरियां घट नहीं हो रही, बढ़ी जा रही हैं सर। मंदिर में चोरी हुआ, फिर उसके बाद में प्लेटा चोरी हो गया, उसके बाद हमारे साथ इतनी तगड़ी वारदात हुई सर, आपके सामने में हमारे पास सीसीटीवी कैमरा लगा हुआ है, हमारे पास टोटली सबूत है सर। तो उसके बाद में जो है यहाँ पे कोई सुनवाई नहीं होती हम लोगों की। हम लोग आए, अपना रोटी खा के सर सो गए। उसके बाद में हमारी वाइफ कहती है जी अपना गाड़ी के पास में कोई बंदे खड़े हुए हैं, हम उठ के देखें तो हमारे गाड़ी के साथ में धक्का हो रहा था, मतलब सिंगड़ी तोड़ने के लिए। वो सिंगड़ी तोड़ तो ले गए सर, हम लोग अंदर से आवाज़ मार रहे, भाई गाड़ी हमारी बचाओ। हम अपने गवांडियों को फ़ोन किए तो हमारे गवांडिया मौके पे आ गए, वो आए, वो लोग बंदे सारे भाग निकले यहाँ से। तो हमने फिर गेट खोल के बाहर में आया, तो जब बाहर में निकला देखी हमारी गाड़ी जो है, मैं तो सर उम्मीद खो दिया था कि हमारी गाड़ी गई, लेकिन हमने गेट खोला हमारा बंदा आके बाहर से, तो हमने देखा हमारी गाड़ी अंदर खड़ी हुई थी ये अपना खड्डे में। तो फिर हमने उसी टाइम में मतलब मेहरबान थाना हमारा लगता है, वहाँ पे हमने फ़ोन किया तो उन्होंने अपना 112 पे उन्होंने हमें कोई नंबर से फ़ोन आया, कहते हैं सर हम सुबह में आएंगे। तो सुबह वाले बंदे आगे कहते हैं आप नाइट वाले बंदे से जाके मिलो। मतलब यहाँ पे सर हम लोग की कोई सुनवाई नहीं है।
ਮਤਲਬ ਇਹ ਗੱਲ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਦਿਨੇ ਕੰਮ ਕਰਦਾ, ਤੁਸੀਂ ਰਾਤ ਵਾਲੇ ਨੂੰ ਮਿਲੋ।
हाँ जी, वो कहते हैं ਦਿਨੇ ਕੰਮ ਹੈ, ਅਸੀਂ ਦਿਨੇ ਡਿਊਟੀ ਵਾਲੇ, ਤੁਸੀਂ ਰਾਤ ਵਾਲੇ ਬੰਦੇ को जाके मिलो।
ਸਰ ਹਮ नहीं आई थी सर, हम लोग पूरा कोशिश पूरा लगाए सर, नहीं आई हमारे पास।
ਰਾਤ ਨੂੰ ਮੌਕੇ ਤੇ ਆਈ ਸੀ ਪੁਲਿਸ? ਕਿੰਨੇ ਵਜੇ ਦਾ ਮਾਮਲਾ ਤਕਰੀਬਨ?
ये सर तकरीबन बंदे आए हैं अपना 1:30 बजे आए हुए हैं और सारा कुछ वारदात करके लास्ट जो हमारी वीडियो है वो हमारी जो है 2:34 में हमारी गाड़ी यहाँ से खींच के लेके गए हैं वो लोग।
ਤੇ ਰਾਤ ਨੂੰ ਕੋਈ ਪੀਸੀਆਰ ਦੀ, ਕੋਈ ਪੁਲਿਸ ਦਾ ਇੱਥੇ ਕੋਈ ਗੇੜਾ ਨਹੀਂ, ਕੋਈ ਗਸ਼ਤ ਨਹੀਂ ਹੈਗੀ?
कोई गेड़ा नहीं, कोई गेड़ा नहीं सर, यहाँ पे कोई भी नहीं आता है। हम लोग कई बार गाड़ी लेके आते हैं तो यहाँ पे अपना काका पिंड गुरुद्वारा सियाल चौक है, उनकी गाड़ी वहीं पे सिर्फ खड़ी होती है बस, गेड़े नहीं मारती है। उनकी गाड़ी आके खड़ी होती, फिर वापस उधर ही को मुड़ जाती है। हम लोग कई बार देखे हुए हैं सर।
ਉਹਨਾਂ ਦੇ ਕੋਲ ਜਿਹੜੇ ਲੋਕ ਆਏ ਸੀਗੇ ਇੱਥੇ ਚੋਰੀ ਕਰਨ, ਉਹਨਾਂ ਦੇ ਕੋਲ ਤੇਜ਼ਧਾਰ ਹਥਿਆਰ ਵਗੈਰਾ ਵੀ ਸੀਗਾ?
पूरा सर तिखा हथियार था उनके पास में, एक कटर भी पड़ा हुआ था, उनका कटर जेब से गिर गया हुआ है और उसके बाद में वो सामने पड़ा हुआ सर।
ਬਿਲਕੁਲ, ਸੋ ਤਸਵੀਰ ਜਿਹੜੀ ਆ ਖੁਦ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਵਾਰਦਾਤ ਕਰਨ ਆਏ ਸੀਗੇ। ਵਾਰਦਾਤ ਇਹ ਬਿਲਕੁਲ ਇਹ ਉਹ ਚੀਜ਼ ਹੈ ਜਿਸ ਕਟਰ ਦੇ ਨਾਲ ਉਹ ਆਏ ਸੀਗੇ ਵਾਰਦਾਤ ਕਰਨ। ਆਖਿਰਕਾਰ ਇਹ ਤੁਸੀਂ ਖੁਦ ਦੇਖ ਸਕਦੇ ਹੋ ਕਿ ਆਖਿਰਕਾਰ ਇਹ ਜਿਹੜਾ ਕਟਰ ਹੈ, ਇਸ ਦੇ ਨਾਲ ਕੀ ਚੀਜ਼ ਉਹ ਜਿਹੜੀ ਕੱਟ ਸਕਦੇ ਸੀਗੇ?
वो सर कुछ नहीं, इससे तो कुछ नहीं हो सकता कि जैसे मान लो कोई आम बंदा मोटरसाइकिल से जा रहा है, उसको मार दी झिड़का, उसके जो भी पास पैसे हैं, मोबाइल छीन के लेके चले गए।
ਲੈ ਕੇ ਨਹੀਂ ਗਈ?
नहीं नहीं सर, उनको मैं दिखाया कि सारा सर हमारे यहाँ पे सारा प्रूफ पड़ा, हमने भी कोई छेड़ा नहीं हुआ हूँ, उन्होंने कुछ नहीं किया सर। वो सही बात दो चार बातें करके फिर अपना गाड़ी स्टार्ट करके चल गए। कहते भाई अपना जाके जो नाइट में बंदा काम करता है उसे जाके आप मिलो। मैं कहा ठीक है सर। फिर हमें आप लोगों का सपोर्ट लेना पड़ा सर।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
सर प्रशासन ने जो हमारा नुकसान हुआ, हमारे साथ जो वारदात हुआ, आगे किसी के साथ ना हो सर।
ਬਚਾਓ ਰਿਹਾ, ਤੁਹਾਡੀ ਗੱਡੀ ਬਚ ਗਈ?
बस सर गड्डी मेरी सर परमात्मा जी शुक्र है, मेरी गड्डी आगे जाके फंस गई तो बच गई, नहीं तो मेरी गड्डी से ना फंसती तो मेरी गड्डी सर आज मेरे पास ना होती सर।
ਕੀ ਕਾਰਵਾਈ ਦੀ ਮੰਗ ਕਰਦੇ ਹੋ?
सर कार्रवाई मैं यही चाहता हूँ कि अपना पुलिस प्रशासन अपनी कार्रवाई करे, वो बंदे को फड़े, हमारे को सारा कुछ सीसीटीवी कैमरे वीडियो सारे कुछ है, वो बंदे को पकड़े सर वो।
ਬਿਲਕੁਲ, ਸੋ ਦੱਸ ਦਈਏ ਕਿ ਬਾਈ ਵੱਲੋਂ ਕਹਿਣਾ ਹੈ ਕਿ ਜੇਕਰ ਉਹ ਗੱਡੀ ਇਸ ਟੋਏ ਦੇ ਵਿੱਚ ਨਾ ਫਸਦੀ ਆ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਕੀ ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆਇਆ ਕਿ ਜਦੋਂ ਗੱਡੀ ਇੱਥੋਂ ਸਟਾਰਟ ਕਰਦੇ ਨੇ, ਉਸ ਤੋਂ ਬਾਅਦ ਕਾਫੀ ਤੇਜ਼ ਰਫ਼ਤਾਰ ਨੂੰ ਖਿੱਚਿਆ ਜਾਂਦਾ ਹੈ। ਗੱਡੀ ਨੂੰ ਖਿੱਚਣ ਤੋਂ ਬਾਅਦ ਇਹ ਜਿਹੜੀ ਹੈ ਸਿੱਧੇ ਜਾ ਕੇ ਇਸ ਟੋਏ ਦੇ ਵਿੱਚ ਫਸ ਜਾਂਦੀ ਹੈ। ਤਸਵੀਰ ਜਿਹੜੀ ਹੈ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਅੱਗੇ ਸੜਕ ਨਹੀਂ ਹੁੰਦੀ ਜਾਂ ਉਹ ਅਨਨੋਨ ਸੀਗੇ, ਉਹਨਾਂ ਨੂੰ ਨਹੀਂ ਪਤਾ ਲੱਗਿਆ, ਜਾਂ ਪਰਮਾਤਮਾ ਦਾ ਬਹੁਤ ਹੀ ਜ਼ਿਆਦਾ ਸ਼ੁਕਰ ਰਿਹਾ, ਪਰਮਾਤਮਾ ਦਾ ਸ਼ੁਕਰ ਰਿਹਾ ਤੇ ਜਿਸ ਕਰਕੇ ਪਰਿਵਾਰ ਦਾ ਜਿਹੜੀ ਗੱਡੀ ਹੈ ਉਸ ਦਾ ਜਿਹੜਾ ਬਚਾਓ ਰਿਹਾ। ਪਰ ਸਾਫ਼ ਤੌਰ ਤੇ ਸੀਸੀਟੀਵੀ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਹੈਰਾਨਜਨਕ ਵਾਲੀ ਗੱਲ ਹੈ ਕਿ ਆਖਿਰਕਾਰ ਉਹ ਜਿਹੜੇ ਲੋਕ ਆਉਂਦੇ ਨੇ, ਉਹਨਾਂ ਵੱਲੋਂ ਕਿਸ ਤਰੀਕੇ ਕਾਫੀ ਜ਼ਿਆਦਾ ਜਿਹੜੀ ਹੈ ਇਸ ਗੱਡੀ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਗੱਡੀ ਦੇ ਜਿਹੜੇ ਸ਼ੀਸ਼ੇ ਉਹ ਵੀ ਤੋੜ ਦਿੱਤੇ ਜਾਂਦੇ ਨੇ। ਪਰਿਵਾਰ ਦੇ ਵਿੱਚ ਕਾਫੀ ਜ਼ਿਆਦਾ ਦੇਖ ਸਕਦੇ ਹੋ ਕਿ ਇਲਾਕੇ ਦੇ ਵਿੱਚ ਦਹਿਸ਼ਤ ਜਿਹੜਾ ਮਾਹੌਲ ਹੈ ਨਜ਼ਰ ਆ ਰਿਹਾ। ਇਲਾਕੇ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਇਸ ਇਲਾਕੇ ਦੇ ਵਿੱਚ ਪਹਿਲਾਂ ਵੀ ਚੋਰੀਆਂ ਹੋਈਆਂ ਹੈ ਜਾਂ ਕਿੰਨੇ ਵਾਰੀ ਹੋਈਆਂ, ਰਾਤ ਨੂੰ ਪੁਲਿਸ ਦੀ ਗਸ਼ਤ ਹੈ ਜਾਂ ਨਹੀਂ ਹੈ। ਸੋ ਜਾਣਕਾਰੀ ਜਿਹੜੀ ਉਹਨਾਂ ਨਾਲ ਵੀ ਲਵਾਂਗੇ। ਤੁਸੀਂ ਇਸ ਇਲਾਕੇ ਦੇ ਰਹਿਣ ਵਾਲੇ ਹੋ?
ਜੀ।
ਅੱਛਾ, ਪੁਲਿਸ ਆਂਦੀ ਇੱਥੇ?
ਨਹੀਂ ਸਰ।
ਪੁਲਿਸ ਆਂਦੀ ਇੱਥੇ? ਨਹੀਂ। ਰਾਤ ਨੂੰ ਪੁਲਿਸ ਦਾ ਹੈਗਾ ਇੱਥੇ?
हम नहीं देखा कभी।
अच्छा, आपने देखा कभी?
कभी नहीं।
कभी नहीं देखा। क्या लगता है कि ये जो चोरी हुई है या ये हो जानी थी, उसके बाद कोई कार्रवाई होनी थी या अभी कार्रवाई हुई नहीं?
अभी तक तो कुछ नहीं हुआ सर। एक महीना पहले भी हुआ था, यहाँ पे एक बंदे को दो तीन आदमी चाकू मार के गया।
1 बजे दोपहर में पीछे पेड़ है, उसके पास बंदे को मार के गया। हमारे ही कॉलोनी का बंदा था, उसको मार के गया है।
ਬਿਲਕੁਲ, ਸੋ ਦੱਸਦੇ ਕਿ ਇਲਾਕੇ ਦੇ ਵਿੱਚ ਚੋਰੀ ਦੀ ਵਾਰਦਾਤਾਂ ਲਗਾਤਾਰ ਵੱਧਦੀਆਂ ਹੋਈਆਂ ਜਾ ਰਹੀਆਂ ਨੇ। ਬਿਲਕੁਲ ਇਸ ਲక్ష్ਮੀ ਨਗਰ ਇਲਾਕੇ ਦੇ ਵਿੱਚ ਮੌਜੂਦ ਹਾਂ, ਨਿਊ ਪੰਜਾਬੀ ਬਾਗ ਦੇ ਵਿੱਚ, ਜਿੱਥੇ ਦੱਸਦੇ ਕਿ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੀਗੇ ਚੋਰ। ਸੋ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਪਰਿਵਾਰ ਦਾ ਸੀਗਾ ਬਚਾਓ ਰਿਹਾ। ਹਾਲਾਂਕਿ ਉਹਨਾਂ ਵੱਲੋਂ ਗੇਟ ਦੇ ਬਾਹਰ ਕੁੰਡੀ ਲਗਾ ਦਿੱਤੀ ਗਈ। ਕੁੰਡੀ ਲਗਾਉਣ ਤੋਂ ਬਾਅਦ ਉਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ, ਆਰਾਮ ਨਾਲ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ। ਐਂਗਲ ਮੇਰੇ ਪਿੱਛੇ ਦੇਖ ਸਕਦੇ ਹੋ ਕਿਸ ਤਰੀਕੇ ਤੋੜ ਦਿੱਤਾ। ਉਸ ਤੋਂ ਬਾਅਦ ਗੱਡੀ ਲੈ ਕੇ ਰਫੂ ਚੱਕਰ ਹੋਣ ਵਾਲੇ ਸੀਗੇ, ਪਰ ਬਚਾਓ ਰਿਹਾ। ਪਰ ਇਸ ਮਾਮਲੇ ਸੰਬੰਧ ਜਾਣਕਾਰੀ ਲਵਾਂਗੇ ਮਿਹਰਬਾਨ ਥਾਣੇ ਦੇ ਵਿੱਚ ਅਧਿਕਾਰੀਆਂ ਨਾਲ, ਆਖਿਰਕਾਰ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ, ਸੋ ਕਿਉਂ ਪਰਿਵਾਰ ਨੂੰ ਜਿਹੜਾ ਆਸ਼ਵਾਸਨ ਦਿੱਤਾ ਗਿਆ ਕਿ ਜੇਕਰ ਮੇਰੀ ਡਿਊਟੀ ਦਿਨ ਦੀ ਹੈ, ਤੁਸੀਂ ਨਾਈਟ ਦੇ ਨਾਲ ਜਿਹੜੀ ਹੈ ਸੰਪਰਕ ਕਰੋ। ਜਾਣਕਾਰੀ ਲਵਾਂਗੇ ਉਹਨਾਂ ਨਾਲ, ਆਖਿਰਕਾਰ ਕੀ ਕੁਝ ਕਾਰਵਾਈ ਜਿਹੜੀ ਹੈ ਕੀਤੀ ਜਾਂਦੀ ਹੈ। ਬਿਲਕੁਲ, ਸੋ ਦੱਸ ਦਈਏ ASI ਨੂੰ ਫੋਨ ਕਰਨ ਲੱਗੇ ਆ, ਜਾਣਕਾਰੀ ਲਵਾਂਗੇ।
ਹਾਂਜੀ ਸਰ।
ਹੈਲੋ, ਹੈਲੋ।
ਹਾਂਜੀ ਸਰ।
ਹਾਂਜੀ ਜੈਨ ਸਰ, ਕੀ ਹਾਲ ਹੈ? ਠੀਕ ਹੋ ਸਰ? Ludhiana Live ਤੋਂ ਗੱਲ ਕਰ ਰਹੇ ਹਾਂ, ਪੱਤਰਕਾਰ ਨਿਤਿਨ ਤਿਵਾੜੀ।
ਹਾਂਜੀ ਹਾਂਜੀ।
Ludhiana Live ਤੋਂ ਗੱਲ ਕਰ ਰਹੇ ਹਾਂ ਸਰ, ਪੱਤਰਕਾਰ ਨਿਤਿਨ ਤਿਵਾੜੀ। ਮਾਮਲਾ ਕੀ ਸੀਗਾ?
ਉਹਨਾਂ ਥਾਣੇ
ਇਹ ਸ਼ੰਕਰ ਨੰਦ ਵੱਲੋਂ ਕੰਪਲੇਂਟ ਦਿੱਤੀ ਗਈ ਸੀਗੀ, ਚੋਰੀ ਹੋਈ ਹੈ, ਇਹਨਾਂ ਵੱਲੋਂ ਕਹਿਣਾ ਕਿ ਗੱਡੀ ਖਿੱਚ ਕੇ ਲੈ ਜਾ ਰਹੇ ਸੀਗੇ।
ਓਹੋ, ਤੁਸੀਂ ਮੇਰੀ ਗੱਲ ਨਹੀਂ ਸਮਝਦੇ।
ਜੀ।
ਇਹ ਤਾਂ ਹੌਲਦਾਰ ਤਾਂ ਹੈ, ਅਸੀਂ ਤਾਂ ਸਵੇਰੇ 8 ਵਜੇ ਡਿਊਟੀ ਸ਼ੁਰੂ ਕੀਤੀ, ਅਸੀਂ ਤਾਂ ਪੀਸੀਆਰ ਦੇ ਮੁਲਾਜ਼ਮ ਭਾਜੀ। ਮੈਂ ਦੱਸ ਕੇ ਹਟਿਆ, ਹੁਣੇ ਹੁਣੇ ਦੱਸ ਕੇ ਹਟਿਆ।
ਅੱਛਾ ਜੀ, ਠੀਕ ਹੈ
ਹਾਂ, ਅਸੀਂ 8 ਵਜੇ ਸਵੇਰੇ ਡਿਊਟੀ ਸ਼ੁਰੂ ਕੀਤੀ ਸੀ ਤੇ ਰਾਤ ਦੀ ਚੋਰੀ ਦੱਸਦਾ ਕੋਈ 1:30 ਵਜੇ, ਭਾਵੇਂ 2 ਵਜੇ ਦਾ ਕੋਈ ਦੱਸਦਾ ਸੀ।
ਜੀ।
ਅਸੀਂ ਫਿਰ ਵੀ ਮੌਕਾ ਦੇਖਣ ਚੱਲ ਗਏ। ਉਹ ਇਹਨੂੰ ਦੱਸਤਾ ਹੋਇਆ ਵੀ ਤੂੰ ਹੌਲਦਾਰ ਅਵਤਾਰ ਨੂੰ ਮਿਲ ਜਾ ਕੇ, ਇਹਨਾਂ ਦੀ ਉਹਨਾਂ ਨਾਲ ਗੱਲ ਹੋ ਰਹੀ ਹੈ।
ਜੀ, ਮਤਲਬ ਤੁਸੀਂ ਆਏ ਸੀ ਸਰ ਮੌਕਾ ਦੇਖਣ?
ਇਹ ਅਸੀਂ ਤੇ ਤੁਹਾਨੂੰ ਦੱਸਿਆ ਵੀ ਮੌਕਾ ਕਰ ਗਿਆ, ਫਿਰ ਉਹੀ ਗੱਲ ਤੁਸੀਂ ਵੀ ਗੱਲ ਕਰਤੀ। ਹੁਣ ਇਹਦੇ ਕਹਿਣ ਮੁਤਾਬਕ ਕਹਿੰਦਾ 20,000 ਰੁਪਇਆ ਕਹਿੰਦਾ ਗੱਡੀ 'ਚ, ਕਹਿੰਦਾ ਇਹ ਗੱਲ ਕਹਿੰਦਾ ਸੀ ਇਹ।
ਅੱਛਾ,
ਹੋਰ ਤਾਂ ਗੱਲ ਕੋਈ ਇਹਨੇ ਗੱਲ ਕੀਤੀ ਨੇ, ਇਹਨੇ ਉਹਨਾਂ ਨੇ ਬੇਜ ਉਹਦੀ ਉਹਦੇ ਨਾਲ ਗੱਲ ਹੁੰਦੀ ਹੈ। ਠੀਕ ਹੈ, ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਹੈ
ਇਹਨਾਂ ਨੂੰ ਦੱਸ ਵੀ ਦਿੱਤਾ ਸੀ ਅਸੀਂ ਤੇ ਜਿਹੜੀ ਇਹਨਾਂ ਨੇ ਵੀਡੀਓ ਉਹਨੂੰ ਭੇਜੀ ਆ ਤੇ ਮੁੰਡੇ ਨੇ ਨਾ, ਸ਼ੰਕਰ ਨੇ, ਸ਼ੰਕਰ ਨੇ ਵੀਡੀਓ ਵੀ ਉਹਨੂੰ ਭੇਜੀ ਆਪਣੇ ਹੈਡ ਕਾਂਸਟੇਬਲ ਅਵਤਾਰ ਸਿੰਘ ਨੂੰ।
ਜੀ। ਜੀ, ਠੀਕ ਹੈ ਸਰ। ਅੱਛਾ, ਇੱਕ ਹੋਰ ਗੱਲ ਹੈ, ਸੀਸੀਟੀਵੀ ਵਗੈਰਾ ਤੁਹਾਡੇ ਵੱਲੋਂ ਚੈੱਕ ਕੀਤੀ ਗਈ ਹੈ ਕੋਈ?
ਪਤੀ ਤੇ ਚੈੱਕ ਕੀਤੀ ਗੱਡੀ
ਅੱਛਾ
ਨਾ, ਇਹ ਨਹੀਂ ਕੀਤੀ ਗੱਡੀ ਚੈੱਕ ਜੋ ਕੀਤੀ ਗਈ। ਠੀਕ ਹੈ, ਇਹ ਆਪ ਹੀ ਤੇ ਨਾ ਇਹਨੇ ਸਾਰਾ ਕਿਉਂਕਿ ਸਾਡਾ ਅਸੀਂ ਤਾਂ ਦੱਸਿਆ ਵੀ ਅਸੀਂ ਤੇ ਇੱਕ ਜਿੱਦਾਂ ਨਾ ਸਾਨੂੰ ਮਤਲਬ ਤੁਹਾਡੇ ਵੱਲੋਂ ਜਾਂ ਕਿਸੇ ਵੱਲੋਂ ਸਾਨੂੰ ਫੋਨ ਆਇਆ ਤੇ ਇੱਕ ਰਾਤ ਘਟਨਾ ਰਾਤ ਦੀ ਹੋਈ ਹੈ।
ਅੱਛਾ, ਤੁਹਾਡੇ ਵੱਲੋਂ ਕੋਈ ਨਹੀਂ ਚੈੱਕ ਕੀਤੀ ਗਈ। ਜੀ,
ਫਿਰ ਉਹ ਅਵਤਾਰ ਕਹਿੰਦਾ ਵੀ ਤੁਸੀਂ ਜਾ ਕੇ ਦੇਖ ਲਓ ਇੱਕ ਵਾਰੀ।
ਠੀਕ ਹੈ ਸਰ, ਠੀਕ ਹੈ,
ਅਸੀਂ ਕਿਹਾ ਵੀ ਵੀਡੀਓ ਫੋਟੋ ਜਿਹੜੇ ਮੁੰਡੇ ਨੇ ਬਣਾਈ ਹੈ, ਇਹ ਕਲਿੱਪ ਸਾਰੀ ਨੇ ਭੇਜਤੀ ਉੱਥੇ ਉਹਨੂੰ, ਸਾਨੂੰ ਭੇਜਤੀ ਹੈ।
ਠੀਕ ਹੈ ਜੀ, ਠੀਕ ਹੈ,
ਅਸੀਂ ਦੱਸਿਆ ਵੀ ਉੱਥੇ ਅਵਤਾਰ ਨੂੰ ਮਿਲ ਲਓ, ਐਸਐਸਓ ਸਾਹਿਬ ਨੂੰ ਮਿਲ ਲਓ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਓਕੇ ਓਕੇ, ਧੰਨਵਾਦ ਜੀ, ਧੰਨਵਾਦ ਜਾਣਕਾਰੀ ਦੇਣ ਲਈ।
ਹਾਂਜੀ ਹਾਂਜੀ ਹਾਂਜੀ, ਓਕੇ।
ਬਿਲਕੁਲ, ਸੋ ਦੱਸ ਦਈਏ ਕਿ ਇਹ ਜਿਹੜੇ ਪੀਸੀਆਰ ਦੇ ਮੁਲਾਜ਼ਮ ਸੀਗੇ, ਜਿਹੜੇ ਰਾਤ ਨੂੰ ਆਏ ਸੀਗੇ, ਡਿਊਟੀ ਦੇਖ ਰਹੇ ਸੀਗੇ ਰਾਤ ਨੂੰ, ਉਹਨਾਂ ਵੱਲੋਂ ਇੱਥੇ ਆ ਕੇ ਚੈੱਕ ਕੀਤਾ ਜਾਂਦਾ ਹੈ, ਜਾਣਕਾਰੀ ਲਿੱਤੀ ਜਾਂਦੀ ਹੈ, ਪਰ ਉਹਨਾਂ ਵੱਲੋਂ ਅੱਗੋਂ ਅਫਸਰ ਦਾ ਨਾਮ ਲਿੱਤਾ ਜਾ ਰਿਹਾ ਕਿ ਉਹਨਾਂ ਦੇ ਕੋਲ ਕੇਸ ਹੈ, ਜਿਨ੍ਹਾਂ ਨੂੰ ਇਹਨਾਂ ਵੱਲੋਂ ਜਿਹੜੀ ਹੈ ਸੀਸੀਟੀਵੀ ਵੀ ਭੇਜੀ ਗਈ ਹੈ। ਫਿਲਹਾਲ ਉਹਨਾਂ ਨੂੰ ਫੋਨ ਲਗਾਤਾਰ ਕਰ ਰਹੇ ਹਾਂ, ਪਰ ਕੋਈ ਫੋਨ ਜਿਹੜਾ ਰਿਸੀਵ ਨਹੀਂ ਕੀਤਾ ਜਾ ਰਿਹਾ ਜਾਂ ਕੋਈ ਰਿਸਪੌਂਸ ਨਹੀਂ ਦਿੱਤਾ ਜਾ ਰਿਹਾ। ਸੋ ਵੱਡੀ ਗੱਲ ਹੈ, ਪਰ ਇੱਕ ਵਾਰੀ ਹੋਰ ਜਾਣਕਾਰੀ ਲੈਣ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਉਹਨਾਂ ਵੱਲੋਂ ਕੀ ਰਿਸਪੌਂਸ ਜਿਹੜਾ ਦਿੱਤਾ ਜਾਂਦਾ, ਤੁਹਾਡੇ ਸਾਹਮਣੇ ਉਹ ਵੀ ਕਰਾਂਗੇ।
आप जिस व्यक्ति को कॉल कर रहे
ਜਿਹੜਾ ਫੋਨ ਹੈ ਉਹ ਰਿਸੀਵ ਨਹੀਂ ਕੀਤਾ ਜਾ ਰਿਹਾ, ਬਿਲਕੁਲ ਤੁਹਾਡੇ ਸਾਹਮਣੇ ਹੈ।
ਹੈਲੋ।
ਹੈਲੋ, ਜੈ ਹਿੰਦ ਸਰ।
ਹਾਂਜੀ।
ਸਰ, Ludhiana Live ਤੋਂ ਗੱਲ ਕਰ ਰਹੇ ਹਾਂ, ਪੱਤਰਕਾਰ ਨਿਤਿਨ ਤਿਵਾੜੀ। ASI Avtar Singh ji ਨਾਲ ਗੱਲ ਹੋ ਰਹੀ ਹੈ? ਮਿਹਰਬਾਨ।
ਹਾਂਜੀ ਹਾਂਜੀ।
ਸਰ, ਇੱਕ ਮਾਮਲਾ ਸੀਗਾ, ਸ਼ੰਕਰ ਵੱਲੋਂ ਕੰਪਲੇਂਟ ਦਿੱਤੀ ਗਈ ਹੋਣੀ ਹੈ, ਕੋਈ ਚੋਰੀ ਦਾ ਮਾਮਲਾ ਸੀਗਾ ਸਰ, ਰਾਤ ਕੋਈ ਚੋਰੀ ਹੋਈ ਸੀਗੀ ਗੱਡੀ ਦੇ ਵਿੱਚ, ਕੀ ਸੀਗਾ ਮਾਮਲਾ ਸਰ?
ਹਾਂ, ਉਹਦਾ ਇੱਕ ਗੱਡੀ ਲੈਣ ਆਏ ਸੀ, ਉਹਦੇ ਪੌੜੀ ਮਗਰੋਂ ਲਾ ਕੇ ਨਾ ਤੋੜ ਕੇ।
ਜੀ।
ਉਹਦੇ ਬੈਕ ਸਾਈਡ ਤੇ ਪੌੜੀ ਲੱਗੀ ਆ।
ਜੀ।
ਬੈਕ ਸਾਈਡ ਤੋਂ ਪੌੜੀ ਉਹਨਾਂ ਨੇ ਤੋੜੀ ਦੇ ਲੱਗੇ ਚੜਨ, ਪੌੜੀ ਵਿਗੜੀ, ਉਹ ਟੁੱਟ ਗਈ ਲੋਹੇ ਦੀ।
ਜੀ।
ਮੁੜ ਕੇ ਇਹਨਾਂ ਨੇ ਗੱਡੀ ਥੱਲੇ ਸਟਾਰਟ ਕੀਤੀ।
ਜੀ।
ਗੱਡੀ ਸਟਾਰਟ ਕਰਕੇ ਥੋੜਾ ਅੱਗੇ ਜਾ ਕੇ ਇਹਨਾਂ ਗੱਡੀ ਖੜੀ ਕਰ ਦਿੱਤੀ। ਮੁੜ ਕੇ ਫਿਰ ਭੱਜ ਗਏ, ਉਹ ਇਹ ਉੱਠ ਪਏ, ਇਹ ਦੌੜ ਗਏ ਮੁੜ ਕੇ।
ਜੀ, ਮਤਲਬ ਇਹ ਵਾਪਸ ਫਿਰ ਭੱਜ ਗਏ?
ਹਾਂ, ਭੱਜ ਕੇ ਗੱਡੀ ਛੱਡ ਗਏ ਉੱਥੇ।
ਜੀ, ਕੋਈ ਸੀਸੀਟੀਵੀ ਖੰਗਾਲੀ ਗਈ ਸਰ ਹੁਣ ਤੱਕ? ਇਹ ਕੌਣ ਲੋਕ ਸੀਗੇ, ਕਿਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ?
ਉਹ ਕਹਿ ਰਹੇ ਕਿ ਜੀ ਅਣਪਛਾਤੇ ਵਿਅਕਤੀ ਆ ਜੀ, ਕਹਿੰਦਾ ਸਾਡੇ ਪਹਿਲਾਂ ਕੋਈ ਆਉਂਦਾ ਸੀ, ਸਾਡੀ ਉਹਦੇ ਨਾਲ ਤੇ ਕੋਈ ਲਾਗ ਡਾਟ ਹੈਗੀ, ਕਹਿੰਦਾ ਉਹਦੀ ਤੇ ਕੈਮਰੇ ਦੇ ਵਿੱਚ ਫੁਟੇਜ ਨਹੀਂ ਆਈ, ਕਹਿੰਦਾ ਦੂਜਾ ਹੀ ਆ, ਜਿਹੜੀ ਫੁਟੇਜ ਆ ਰਹੀ ਉਹ ਹੋਰ ਕੋਈ ਆਦਮੀ।
ਜੀ। ਅੱਛਾ, ਮਤਲਬ ਇਹ ਜਿਹੜੇ ਫੋਟੋਜ਼ ਆ ਰਹੀ ਹੈ, ਇਹ ਵਾਰਦਾਤ ਕਰਨ ਵਾਲੇ ਨਹੀਂ ਸੀਗੇ?
ਇਹ ਵਾਰਦਾਤ ਇਹ ਹੋਰ ਆ ਵਿਅਕਤੀ ਆ।
ਜੀ, ਕੀ ਕਾਰਵਾਈ ਕੀਤੀ ਜਾਊਗੀ, ਕੀ ਖੰਗਾਲੇ ਜਾਣਗੇ ਸੀਸੀਟੀਵੀ?
ਉਹਨਾਂ ਨੂੰ ਹੁਣ ਵੇਖਾਂਗੇ, ਕਰਾਂਗੇ ਨਾ ਤਹਿਕੀਕਾਤ ਕਰਾਂਗੇ ਇਹਨਾਂ ਦੇ ਕਿਹੜੇ ਕਿਹੜੇ ਬੰਦੇ ਪਛਾਣਾਂਗੇ ਕਿਤੇ ਆਉਂਦੇ ਆ।
ਪਰ ਜੀ, ਪਰਿਵਾਰ ਨੂੰ ਇਨਸਾਫ ਦਿੱਤਾ ਜਾਊਗਾ ਸਰ?
ਹਾਂ ਹਾਂ।
Thank you, thank you so much sir.
Okay.
ਬਿਲਕੁਲ, ਸੋ ਦੱਸ ਦਈਏ ਕਿ ਇਹ ਸਾਡੇ ਨਾਲ ASI Avtar Singh ਸੀਗੇ, ਜਿਹੜੇ ਥਾਣਾ ਮਿਹਰਬਾਨ ਤੋਂ ਨੇ, ਜਿਨ੍ਹਾਂ ਵੱਲੋਂ ਸਾਰੀ ਜਾਣਕਾਰੀ ਜਿਹੜੀ ਹੈ ਦਿੱਤੀ ਗਈ, ਤੁਹਾਡੇ ਸਾਹਮਣੇ ਰੂਬਰੂ ਕਰਾਇਆ ਗਿਆ। ਪਰ ਇੱਕ ਗੱਲ ਵੱਡੀ ਰਹੀ ਕਿ ਪਰਿਵਾਰ ਦਾ ਬਚਾਅ ਰਿਹਾ। ਗੱਡੀ ਜਿਹੜੀ ਹੈ ਉਹ ਇਸੇ ਥਾਂ ਤੇ ਮੌਜੂਦ ਹੈ, ਮੇਰੇ ਪਿੱਛੇ ਖੁਦ ਤੁਸੀਂ ਦੇਖ ਸਕਦੇ ਹੋ। ਜੇਕਰ ਟੋਇਆ ਨਾ ਹੁੰਦਾ ਤੇ ਗੱਡੀ ਵੀ ਲੈ ਕੇ ਉਹ ਰਫੂ ਚੱਕਰ ਹੋ ਜਾਂਦੇ। ਪਰ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਪਰ ਇਸ ਏਰੀਏ ਦੇ ਵਿੱਚ ਜਿਹੜੀ ਚੋਰੀ ਦੀ ਵਾਰਦਾਤਾਂ ਵਧ ਰਹੀਆਂ ਨੇ, ਆਖਿਰਕਾਰ ਇਸ ਦਾ ਜ਼ਿੰਮੇਵਾਰ ਕੌਣ ਹੈ, ਕਿਉਂ ਇਹ ਲੋਕ ਜਿਹੜੇ ਫੜੇ ਨਹੀਂ ਜਾਂਦੇ, ਇਹ ਇੱਕ ਵੱਡੀ ਗੱਲ ਹੈ। ਪਰ ਦੇਖਣਾ ਹੋਵੇਗਾ ਕਿ ਥਾਣਾ ਮਿਹਰਬਾਨ ਦੀ ਪੁਲਿਸ ਇਹਨਾਂ ਦੇ ਉੱਤੇ ਕਦੋਂ ਨਕੇਲ ਕੱਸਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਕਦੋਂ ਤੱਕ ਫੜਦੀ ਹੈ, ਕਦੋਂ ਤੱਕ ਇਹਨਾਂ ਦੇ ਉੱਤੇ ਕਾਰਵਾਈ ਕਰਦੀ ਹੈ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।